ਲਓ ਵੀ ਫਾਈਨਲੀ ਰਿੰਗ ਪੈ ਗਈ। ਆਜੋ ਆਜੋ, ਆ ਗਏ, ਜਲਦੀ ਆਜੋ, ਮੁੰਡੇ ਵਾਲੇ ਆ ਗਏ, ਆਜੋ। ਕਾਫੀ ਬਾਅਦ 'ਚ ਪੀ ਲਿਓ, ਆਜੋ।
ਹਾਏ ਜਦੋਂ ਜਦੋਂ ਤੰਗ ਹੋਇਆ, ਜੇਬ ਵੱਲੋਂ ਨੰਗ ਹੋਇਆ, ਓਨੀ ਵਾਰੀ ਭੈਣੇ ਤੂੰ ਆ ਨਾਲ ਆ ਖੜੀ।
ਹਾਂਜੀ, ਖੋਸਾ ਪਰਿਵਾਰ ਆ ਚੁੱਕੇ। ਹਾਂਜੀ, ਓ ਵਾਓ, ਕੀ ਬਾਤ, ਕਿਊਟੀ ਪਾਏ, ਕਿਊਟੀ ਪਾਏ ਆ ਚੁੱਕੇ ਨੇ, ਵਾਓ ਕਿਊਟੀ। ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਲਓ ਜੀ, ਸਵਾਗਤ ਆ ਤੁਹਾਡਾ ਸਾਡੇ ਅੱਜ ਨਵੇਂ ਵਲੌਗ ਵਿੱਚ। ਤੇ ਤੁਹਾਨੂੰ ਪਤਾ ਹੀ ਆ ਤਿਆਰ ਆਪਾਂ ਕਾਹ ਤੋਂ ਹੋਏ ਆ, ਸਮਝੋ ਤਿਆਰ ਸ਼ਿਆਰ ਹੋ ਗਏ ਆ। ਤੇ ਲਓ ਜੀ, ਕੁੜਤੇ ਪਜਾਮੇ ਤੇ ਬਲੇਜ਼ਰ ਪਾ ਲਏ ਆ ਤੇ ਥੱਲੇ ਵਾਲਾ ਨੂੰ ਕੱਪੜਾ ਹੀ ਮਿਲਿਆ ਸਾਨੂੰ, ਕਿੱਥੋਂ ਮਿਲਦਾ ਹੁੰਦਾ ਵਾ। ਸੋ ਅੱਜ ਸਾਨੂੰ ਐਂ ਸਾਰਨਾ ਪੈਣਾ। ਤੇ ਹੁਣ ਚੱਲੇ, ਅੱਜ ਹੈਗੀ ring ceremony, ਤੁਹਾਨੂੰ ਪਤਾ ਭੈਣ ਦੀ ring ceremony ਆ। ਸੋ ਚੱਲੇ ਆ, ਆਪਣੇ ਵੀਰ ਭਰਾ ਨੇ ਸਾਰੇ ਪਹੁੰਚ ਚੁੱਕੇ ਆ। ਸੋ ਆਪਾਂ ਜਾਵਾਂਗੇ, ਤਿਆਰ ਸ਼ਿਆਰ ਹੋ ਗਏ। ਤੇ ਪੱਗ ਦੱਸੋ ਕਿਵੇਂ ਲੱਗਦੀ, ਲੁੱਕ ਦੱਸੋ ਕਿਵੇਂ ਲੱਗਦੀ। ਬਾਕੀ ਸਾਡੇ ਵੀਰ ਦਰਮਿਆਨ ਪਹੁੰਚ ਚੁੱਕੇ ਨੇ, ਸਾਡੇ ਵੀਰ ਹੁਣੀ। ਸਤਿ ਸ੍ਰੀ ਅਕਾਲ ਬਾਈ ਜੀ, ਠੀਕ ਠਾਕ ਆ? ਤੁਹਾਨੂੰ ਪਤਾ ਹੀ ਆਜ਼ਾਦੀ ਮੰਗੇ ਵਾਲੀ ਆ, ਜਿਹਨੂੰ ਕਹਿੰਦੇ ਆਪਾਂ ਕਹਿੰਦਾ ਠੂਠੀ ਮੂੰਹਾਂ ਨਹੀਂ ਗਾਏ ਭਰਾ ਵਾ ਸਾਡਾ ਆਜ਼ਾਦੀ, ਇਹਨੂੰ ਠੂਠੀ ਠੂਠੀ ਕਹਿੰਦੇ ਨੇ, ਪਤਾ ਨੀ ਕਾਹਤੋਂ ਯਾਰ, ਅੱਗੇ ਤੋਂ ਕਿਸੇ ਨੇ ਕਹਿਣਾ। ਤਿਆਰ ਹੋ ਜਾਓ ਤੁਸੀਂ ਵੀ।
ਤਿਆਰ ਮੈਂ ਹੀ ਗੱਲਾਂ ਵਿਚਾਰੇ ਨਾਲ ਕਰ ਲਈ।
ਆ ਤਿਆਰ ਹੋ, ਫਿਰ ਲੇਟ ਹੋ ਜਾਂ। ਸਾਰੇ ਪੁੱਛਦੇ ਕਿਉਂ ਨਹੀਂ ਗਏ, ਫਲੂ ਚੱਲਦੇ, ਬਿਮਾਰ ਹੋ ਗਏ, ਮੈਂ ਤਾਂ ਨਹੀਂ ਗਿਆ। ਤੇ ਗੁਰਮੀਤ ਕੌਰ ਤਿਆਰ ਹੋ ਚੁੱਕੇ ਨੇ। ਬਲੈਕ ਤੁਹਾਡਾ ਗੁਰਮੀਤ ਕੌਰ ਜੀ?
ਹਾਂਜੀ, ਹੋ ਲੈ।
ਹੋ ਬਹੁਤ ਬਹੁਤ ਮੈਂ ਕਿਹਾ ਮੜੀ ਲੁੱਕ ਵਿਖਾ ਕਿਵੇਂ ਲੱਗਦੀ ਮੇਰੀ।
ਹੈਲੋ।
ਅਜੇ ਉਹਨੇ ਤਿਆਰ ਹੋਣਾ ਸੀ, ਸਾਥ ਬੈਠੇ ਇਹਨੂੰ ਕੱਢਾਂਗੇ ਘਰੋਂ ਤੇ ਫੇਰ ਆ।
ਹੈਲੋ।
ਲੈ ਘਰੋਂ ਕੱਢਣ ਵਾਲੀ ਗੱਲ ਕਰਦੇ ਆ। ਲਓ ਜੀ, ਲੁੱਕ ਆਪਣੀ ਲੁੱਕ ਚੈੱਕ ਕਰੋ, ਫਾਈਨਲੀ ਲੁੱਕ ਅੱਜ ring ceremony ਦੀ।
ਤਾਂ ਕੱਢਣਾ ਹੀ ਆ ਜਦ
ਪੈਰਾਂ ਵਿੱਚ ਗੁੱਚੀ ਬਿੱਲੋ ਆਏ ਰਹਿੰਦੇ ਬਾਹਰੋਂ ਨਹੀਂ, ਆਪ ਆਪਾਂ ਇੰਨੇ ਪੈਸੇ ਲਾ ਨਹੀਂ ਸਕਦੇ। ਰੁਮਾਲ ਹੈਗਾ, ਸਾਰਾ ਕੁਛ ਹੈਗਾ, ਰੁਮਾਲ ਕੀ ਕਰਨਾ, ਵੈਸੇ ਚਾਹੀਦਾ ਬੀਬੀ ਰੁਮਾਲ ਲੈ ਕੇ ਬਾਈ ਨੂੰ ਅੰਦਰੋਂ।
ਲਿਆਉਣੇ ਲਿਆਉਣੇ।
ਹੈਲੋ।
ਕਹਿੰਦੇ ਰੁਮਾਲ ਦਈ ਤੈਨੂੰ ਸਿੱਕ ਮੈਂ ਨਾ ਜਾਰੀ ਕਹਿਣਾ ਘਰੇ ਲੈ ਜੀ ਰੁਮਾਲ।
ਕਰਾਉਨੇ ਆ ਉਹਨੂੰ ਫੜਾ ਬਣਾ।
ਸਾਰੀ ਲੁੱਕ ਚੈੱਕ ਕਰਾ ਆਪਣੀ ਕਿਵੇਂ ਲੱਗਦੀ ਆ, ਕਿਵੇਂ ਲੱਗਦਾ ਗੁਰਮੀਤ ਕੌਰ ਜੀ?
ਓਕੇ ਆ, ਓਕੇ ਆ।
ਠੀਕ ਲੱਗਦਾ?
ਵਧੀਆ ਵਧੀਆ, ਬਹੁਤ ਸੋਹਣਾ, ਬਹੁਤ ਸੋਹਣਾ।
ਮਾ ਉਹ ਦੂਜਾ ਵਾਰ ਕੇ ਮਿਰਚਾਂ ਸੁੱਟ ਮਾਈ ਨਹੀਂ ਮੇਰੇ ਤੋਂ, ਮੈਨੂੰ ਨਜ਼ਰ ਲੱਗਾ ਮੁੰਡਾ, ਮੈਨੂੰ ਨਜ਼ਰ ਲੱਗਾ ਮੁੰਡਾ ਸਰਦਾਰਾ, ਮੈਨੂੰ ਨਜ਼ਰ ਲਾ ਗਿਆ ਮੁੰਡਾ ਸਰਦਾਰਾਂ ਦਾ।
ਹਾਂ, ਨਜ਼ਰ ਨਾ ਲੱਗ ਜੇ ਮੁੰਡੇ ਨੂੰ, ਨਜ਼ਰ ਨਾ ਲੱਗ ਜੇ। ਮੇਰੇ ਤੇ ਕਾ ਟਿੱਕਾ ਲਾ ਦੇਣ ਮਗਰ।
ਤੇ ਲਓ ਜੀ, ਸਾਡਾ ਵੀਰ ਮੰਗਾ। ਤੇ ਮੈਨੂੰ ਆਪਦੇ ਆਪ ਨੂੰ ਪਤਾ ਕੀ ਹੋਈ ਜਾਂਦਾ ਕਿ ਅੱਜ ਮੈਂ ਨਹਾਤਾ ਨਹਾਤਾ ਮੈਨੂੰ ਫੀਲ ਹੋ ਰਿਹਾ, ਗੁੱਡ ਫੀਲ ਹੋ ਰਿਹਾ ਅੱਜ।
ਕਮੈਂਟਰੀ ਵਾਲਾ ਕਾਹਦਾ ਬਣਾ?
ਨਾਤਾ ਹੀ ਨਹੀਂਗਾ ਤੇ ਐਵੇਂ ਉੱਤੋਂ ਦੇ ਲੀੜੇ ਪਾ ਲਏ ਨਵੇਂ ਵੇਖ ਕੇ।
ਦੇ ਰੁਮਾਲ ਬਾਈ ਨੂੰ। ਚਲੋ ਵੀ ਚੱਲੀਏ, ਆਜੋ। ਹਾਂਜੀ, ਖੋਸਾ ਪਰਿਵਾਰ ਆ ਚੁੱਕੇ। ਹਾਂਜੀ, ਓ ਵਾਓ, ਕੀ ਬਾਤ, ਕਿਊਟੀ ਪਾਏ, ਕਿਊਟੀ ਪਾਏ ਆ ਚੁੱਕੇ ਨੇ, ਵਾਓ ਕਿਊਟੀ ਪਾਈ ਨੀ ਮੋਟੀ ਪਾਈ, ਵਾਓ ਮੋਟਾ ਪੈਣਾ।
ਮੋਟੀ ਪਾਈ, ਮੋਟੀ ਪਾਈ, ਮੋਟੀ ਪਾਈ। ਆਜੋ ਗੋਪੀ ਵੀਰ, ਆਜੋ ਆਜੋ ਤੁਸੀਂ।
ਆਜੋ ਆਜੋ। ਕਹਿੰਦੇ ਕਿਉਂ ਨਹੀਂ ਤੂੰ ਨਾ ਪੈਂਟ ਸ਼ਰਟ ਪਾ ਕੇ ਆਉਣੀ ਸੀ।
ਯਾਰ ਮੈਂ ਵੇਖ ਕੇ ਪਾ ਕੇ ਆਈ, ਆਪਣੇ ਵੇਖ ਕੇ ਪਾ ਕੇ ਆਈ।
ਹਾਂ, ਦੱਸਣਾ ਨਹੀਂ ਬਾਈ ਕੋਈ ਪਿੰਡ ਦੇ ਉੱਤੇ, ਠੀਕ ਆ? ਮੈਂ ਜੁੱਤੀ। ਸਤਿ ਸ੍ਰੀ ਅਕਾਲ, ਠੀਕ ਠਾਕ? ਓਕੇ, ਹੁਣ ਤਾਂ ਜੀਰ ਵੀ ਕਹਿ ਸਕਦੇ ਭਰਾ ਬੈਠੇ।
ਆ
ਲਓ ਜੀ, ਪਕੌੜੇ ਲਵਾ ਦੇ। ਹੋਰ ਬਾਈ ਗੋਪੀ ਆ ਇੱਧਰ ਕਿਉਂ ਜੂਈ ਚੜਾਈ ਅੱਜ, ਲਵਾ ਦੇ ਪਕੌੜੇ।
ਸਭ ਕੁਝ ਰੈਡੀ ਆ, ਸਭ ਕੁਝ ਰੈਡੀ ਆ।
ਹਾਏ ਓਏ, ਸਮੈਲ ਨੇ ਜਾਨ ਹੀ ਕੱਢ ਲਈ। ਇਹ ਰੋ ਗੱਲ ਬਣੀ, ਚੱਕ ਰੋ। ਹਾਏ ਓਏ, ਸਮੈਲ ਨੇ ਜਾਨ ਕੱਢ ਲਈ। ਵਾਹ ਜੀ ਵਾਹ, ਕੀ ਬਾਤ ਹੈ, ਬਹੁਤ ਜ਼ਿਆਦਾ ਸੋਹਣੇ।
ਭੈਣੇ ਹਸੀ ਕਾ ਹੋ ਗਿਆ ਫੋਟੋ ਸ਼ੂਟ।
ਲੈ ਗੋਵਾ ਕਾਹਨੂੰ ਲਵਾ ਲਿਆ ਪੈਰਾਂ ਨੂੰ? ਪੈਰਾਂ ਨੂੰ ਗੋਵਾ ਲਵਾ ਕੇ ਆ ਗਏ। ਸ਼ੂਟ ਕਰਨ ਲੱਗੇ, ਪੈਰਾਂ ਨੂੰ ਗੋਵਾ ਲਵਾ ਕੇ ਆ ਗਏ।
ਸਨੋਵਰ ਇੱਧਰ ਚੈੱਕ ਕਰਾ, ਇੱਧਰ ਮੈਚਿੰਗ ਆ ਕੀ।
ਇੱਧਰ ਨਹੀਂ ਆ, ਇੱਧਰ ਆ ਵੇਖੋ ਕੰਬੀਨੇਸ਼ਨ ਵੇਖ ਕਿੱਡੇ ਸੋਹਣੇ ਲੱਗਦੀਆਂ।
ਲਓ
ਆਏ ਓਏ,
ਇਹ ਥੋੜੇ ਪਏ ਪਨੀਰ ਵਾਲਾ ਵੱਧ ਪਾਈ। ਅੱਛਾ ਕੋਲ ਹੀ ਖੜੇ ਪਿਆ ਵਾਲੇ।
ਉਹ ਅੱਛਾ, ਇਹ ਵੱਧ ਪਾਉਣੇ, ਪਨੀਰ ਵਾਲੇ ਘੱਟ।
ਅੱਛਾ ਕੋਈ ਨਾ। ਹਾਂ ਹਾਂ ਹਾਂ, ਪਨੀਰ ਵਾਲੇ ਘੱਟ ਆ।
ਆਏ ਪਨੀਰ ਵਾਲੇ ਮੁੰਡਿਆਂ ਵਾਲੇ ਨਹੀਂ।
ਅਸੀਂ ਮੁੰਡੇ ਵਾਲੇ ਆ, ਅਸੀਂ ਕੀ ਆ?
ਲੈ ਇਹ ਮੁੰਡੇ ਹੀ ਦੱਸ।
ਹਾਂ, ਅਸੀਂ ਮੁੰਡੇ ਹੀ ਆ। ਇੱਥੇ ਕੀ ਲਾਉਣਾ ਭਾਈ? ਆ ਕੀ ਆ? ਇਹ ਨਾ ਮੁੰਡੇ ਜਦੋਂ ਮੁੰਡੇ ਵਾਲੇ ਉਦੋਂ ਲਾਉਣਗੇ, ਆਪਣੇ ਲਈ ਨਹੀਂ, ਆਪਣੇ ਲਈ ਦੂਜਾ ਕੰਮ ਚਲਾ ਦੇਣਾ।
ਇਹ ਵਾਲੇ ਫਿਲ ਕਰਨੇ, ਇਹ ਬੜੇ ਸਕੀਮੀ ਆਏ ਪਹਿਲਾਂ
ਅੱਜ ਜਦੋਂ ਮੁੰਡੇ ਵਾਲੇ ਉਦੋਂ ਲਾਉਣਾ ਸਪੈਸ਼ਲ ਚੀਜ਼ ਆ।
ਗੋਭੀ ਵਾਲੇ
ਆ ਆ ਬੱਲੇ ਬੱਲੇ, ਇਹ ਨਾ ਅਣਗਿਣਤ ਅਨਲਿਮਟਿਡ ਅਨਲਿਮਟਿਡ ਪੈਕ ਪਵਾ ਲਿਆ ਇਹਨਾਂ ਦਾ।
ਆ ਆਏ ਹੁਣ ਸਨੋਵਰ, ਸਨੋਵਰ ਦੇ ਫੇਵਰੇਟ ਜਸਲੀਨ, ਉਹ ਸਨੋਵਰ ਦੇ
ਜਸਲੀਨ ਹੁਣ ਨਹੀਂ ਐ ਨਾ ਕਰਿਆ ਕਰੋ ਯਾਰ। ਵੀ ਅਨਲਿਮਟਿਡ ਪਾ ਪੈਕ ਵੱਡਾ ਪਵਾਇਆ ਇਹਦਾ ਆਪਾਂ, ਅਨਲਿਮਟਿਡ ਪੈਕ ਪਵਾਇਆ ਆਪਾਂ।
ਆ ਵੱਡਾ ਪੈਕ ਸਾਲੇ ਖਾਦੇ ਨਹੀਂ ਜਾਣੇ।
ਚੱਲ ਵੇਖੀ,
ਕਟਰ ਕਟਰ ਵੀ ਇੱਧਰ ਸਨੋਵਰ ਦਾ,
ਹੋਰ ਲੈ ਕੇ ਆਵਾਂ?
ਹਾਂ ਹਾਂ, ਲਿਆਓ ਲਿਆਓ ਮੁੰਡਿਆ,
ਲਿਆਓ ਲਿਆਓ, ਜੋ ਮਰਜ਼ੀ ਲਾਓ। ਇੱਕ ਗੱਲ ਯਾਦ ਰੱਖੋ, ਢਿੱਡ ਆਪਣਾ ਰਾਸ਼ਨ ਮਕਾਨਾ, ਤੂੰ ਖਾਸ ਕਰਕੇ ਯਾਦ ਰੱਖੀ, ਠੀਕ ਆ?
ਖਾਣਗੇ ਸਭ।
ਅੱਜ ਵੀ ਅੱਜ ਛੁੱਟੀ ਦੇ, ਅੱਜ ਨਹੀਂ ਸਕੂਲੋਂ ਆਇਆ, ਸਿੱਧੀ ਗੱਲ ਆ। ਅੱਜ ਛੁੱਟੀ ਦੇਣਾ ਹਰਮਨ,
ਹੂੰ
ਆ ਛੁੱਟੀ ਤੇ ਅੱਜ ਅੱਜ ਘਰੇ ਸੀਗਾ ਤਾਂ ਤਿਆਰ
ਅੱਜ ਨਹੀਂ ਆਇਆ,
ਅੱਜ ਘਰ ਦੇ ਨੇ
ਹੋਇਆ।
ਅੱਜ
ਛੁੱਟੀ ਦਵਾਈ ਹੋਈ ਆ।
ਜੋ ਮਰਜ਼ੀ ਕਹਿ ਲਓ ਯਾਰ।
ਛੁੱਟੀ ਦਵਾਈ ਇਹਨੂੰ ਛਪਾ
ਹੁਣ ਫੇਰ ਸਕੂਲ ਵਾਲਾ ਕਹਿ ਦਈਏ ਅੱਜ ਬਣਦਾ ਨਹੀਂ
ਨਹੀਂ, ਅੱਜ ਤਾਂ ਗੈਡਮਾ ਕੰਮ ਆ, ਅੱਜ ਤਾਂ ਸੋਹਣਾ। ਨਹੀਂ, ਅੱਜ
ਫਿਰ
ਕਿ ਡਰੈਸ ਨਹੀਂ ਬਣਦਾ।
ਤਾਂ ਅੱਜ ਤਾਂ ਜਿਹੜੀ ਨਾ ਪੰਜਾਹ ਮੈਚ ਕਰਕੇ ਬੰਨੀ ਕੁੜਤੇ ਨਾਲ, ਉਹ ਸਿਰਾ
ਨਹੀਂ, ਅੱਜ ਨਹੀਂ ਬਣਦਾ, ਅੱਜ ਤੈਨੂੰ ਐ ਮੈਂ ਨਹੀਂ ਕਹਿ ਸਕਦਾ। ਨਹੀਂ ਐਡਾ ਸੋਹਣਾ ਲੱਗ ਰਿਹਾ ਨਾ ਅੱਜ ਤੂੰ।
ਮੋਢੇ ਤੇ ਸ਼ੂ ਚੈੱਕ ਕਰਾ।
ਆਹ ਗੁੱਡੇ ਆਪਣੇ ਬਾਈ।
ਉੱਥੋਂ ਲੈਂਦਾ ਆਪਾਂ ਲੈਂਗੁਏਜ ਲੈਂਗੁਏਜ ਨਹੀਂ, ਅੱਜ ਸੋਹਣਾ ਲੱਗਦਾ
ਲੈਂਗੁਏਜ ਵਿੱਚ
ਕਿਹੜੀ ਲੈਂਗੁਏਜ?
ਮੈਂ।
ਇਹ ਲੈਂਗੁਏਜ ਵੀਰ ਜੀ ਪੰਜਾਬੀ ਠੇਠ।
ਨਹੀਂ ਆਪਾਂ ਤੈਨੂੰ ਬਸ ਜਿਹੜੀ ਗੱਲ ਸਹੀ ਆ ਸਹੀ ਆ, ਜਦੋਂ ਸਹੀ ਨਹੀਂ ਲੱਗਦਾ ਨਹੀਂ ਲੱਗਦਾ। ਤੂੰ ਐਡਾ ਸੋਹਣਾ ਸੁਨੱਖਾ ਤੂੰ ਹੈਗਾ, ਪਰ ਕੱਪੜਿਆਂ ਵੱਲੋਂ ਤੂੰ ਨਾ ਸਕੂਲ ਵਾਲੇ ਵਰਦੀ ਪਾਉਣੇ ਅੱਜ ਵੇਲਾ ਇੰਨਾ ਇਹ ਫੱਬਿਆ ਨਹੀਂ ਨਾ ਫੋਲਣਾ ਜਾਈ, ਪਰ ਠੀਕ ਆ, ਸੋ ਸੋ ਆ।
ਅੱਜ ਤਾਂ ਨਹੀਂ ਲੋਕਾਂ
ਨਹੀਂ ਭਰਾ ਸਾਡਾ ਗੁੱਸਾ ਨਹੀਂ ਕਰਦਾ ਹੁੰਦਾ ਭਰਾ।
ਨਹੀਂ ਯਾਰ, ਸਨੋਵਰ ਆਪਣਾ ਭਰਾ, ਇਹਨੂੰ ਆਪਾਂ ਕੋਈ ਕਹਿ ਨਹੀਂ ਸਕਦੇ।
ਕਰ ਵੀ ਲੈਂਗੇ ਫਿਰ ਕੀ ਆ।
ਹਾਂ ਮੈਂ ਇਹਨੂੰ ਕੁਝ ਵੀ ਕਹਿ ਸਕਦਾ ਵਾਂ, ਪਰ ਤੁਸੀਂ ਹਾਂ।
ਇਹਨੂੰ ਇਹਨੂੰ ਇਕੱਲੇ ਨੂੰ ਛੂਟ ਆ। ਭਰਦਾ ਹੀ ਨਹੀਂ ਪਿਆ।
ਓਏ ਮੁੱਕਦੇ ਨਹੀਂ ਪਏ ਹੋਏ ਚੋਂ, ਮੁੱਕਦੇ ਮੁੱਕਦੇ ਕਿਉਂ ਨਹੀਂ ਪਏ ਗਏ?
ਇਹ ਤੀਰ ਤੀਰ ਚੱਲ ਰਹੀ ਆ, ਨੋ ਦੂਰ ਤੀਰ।
ਹੀਰਾ
ਢਿੱਡ ਨਹੀਂ ਰੱਜਦਾ।
ਹੀਰਾ ਪੋਲੇ ਜੇ ਭਰ ਲਿਆਉਂਦਾ।
ਪੋਲੇ ਤੇ ਜਾ ਕੇ ਭਰ ਲਿਆਉਂਦਾ। ਆਹੋ ਪੋਲੇ ਤੇ ਹੀਰਾ ਪਨੀਰ ਵਾਲਾ ਭਰ ਲਿਆਉਂਦਾ ਜਾ ਕੇ। ਇਹ ਆ ਹੀਰਾ ਪਨੀਰ ਵਾਲਾ ਆਇਆ ਜੀ। ਆ ਗਿਆ ਲੈ, ਨਾਨਕੇ ਖੜੇ ਹੋਏ ਇੱਧਰ ਮਾਮੇ।
ਯੂ ਐਸ ਏ ਵਾਲੇ ਵੀਰ ਸਾਡੇ ਕੋਕ ਆ ਗਿਆ ਭਾਈ, ਇਹਨੇ ਥੱਲੇ ਕਰਨਾ
ਇਹ ਤਾਂ ਜਿੰਦਾਬਾਦ ਰਹਿਣ ਤੇ ਚੀਜ਼ਾਂ ਲਿਆਉਂਦੇ ਰਹਿਣ। ਨਹੀਂ ਇਹ ਨਾ ਓਏ ਨਾ ਪੀਓ, ਗਲਾ ਖਰਾਬ ਆ। ਉਹ ਗਲਾ ਖਰਾਬ ਆ ਭਾਈ, ਗਲਾ ਖਰਾਬ ਆ, ਇਹ ਨਾ ਪਿਓ ਲਿਆ ਕੇ, ਠੀਕ ਆ?
ਨਾ ਹਨਾ। ਸਨੋਵਰ ਆ।
ਮੈਂ ਰੱਖ ਲੈਣਾ ਮਾਨਤਾ ਤੇਰਾ ਮੈਂ। ਵਿੱਚੇ ਕੌਫੀ ਚੱਲੂ, ਵਿੱਚੇ ਕੌਫੀ ਚੱਲੂ, ਮਿਕਸ ਅਪ ਚੱਲੂ ਅੱਜ, ਮਿਕਸਚਰ ਚੱਲੂ।
ਮੈਂ ਐਵੇਂ ਗੁੱਸਾ ਕਰਕੇ ਤੇ ਇਹਨਾਂ ਨੇ ਭੱਜ ਜਾਣੇ।
ਬੀਬੀਆਂ ਕਿੱਧਰ ਚੱਲੀਆਂ, ਕੀ ਹੋ ਗਿਆ?
ਸਾਈਡ ਹੋ ਜਾਓ, ਬੀਬੀਆਂ ਦੀ ਵਾਰੀ ਆਉਣੀ ਆ।
ਅੱਛਾ ਵਾਰੀ ਬੀਬੇ ਨੇ ਆ ਗਈ, ਵਾਰੀ ਬੀਬੇ ਹਜੇ ਬਾਬਿਆਂ ਦੀ ਵਾਰੀ ਮੁੱਕ ਹੋਵੇ।
ਪੈਂਦੇ ਬੇਸ਼ਰਮ।
ਹੁਣ ਸਾਨੂੰ ਇਹ ਪਲੇਟ ਸਾਨੂੰ ਚੱਕਣੀ ਪੈਣੀ। ਲੈ ਚੰਗੇ ਬੰਦੇ ਆ ਮਾਸੜਾ ਵੇਲਾ, ਚੰਗਾ ਬੰਦਾ ਯਾਰ। ਹਾਂ ਹਨਾ, ਹਾਂ
ਆ ਆ ਆਏ ਓਏ ਆਏ ਆਏ ਆ ਤਾਂ ਸਾਰ ਮੈਂ ਦੁਨੀਆ ਜਿੱਤ ਲਈ ਆ ਨਾ, ਵੇਖਿਆ ਪਿਆਰ ਜਿਹੜਾ ਆ ਮਿਲਿਆ ਨਾ, ਇਹ ਕਿੱਥੇ ਨਹੀਂ ਮਿਲਦਾ, ਤੁਹਾਨੂੰ ਨਹੀਂ ਮਿਲਣਾ ਇਹ ਪਿਆਰ ਵੀਰੇ।
ਅੱਧਾ ਠੇਕਾ ਕੈਟਰਿੰਗ ਦਾ ਇਹਦੇ ਕੋਲ ਆ, ਗੁੱਗੂ ਵਾਲਾ। ਮੈਨੂੰ ਮਿਲ ਗਿਆ, ਤੈਨੂੰ ਪਹਿਲਾਂ ਮਿਲ ਗਿਆ, ਮੈਨੂੰ ਮਿਲ ਗਿਆ ਮੈਨੂੰ। ਹਾਂ ਤਾਂ ਮੈਂ ਬੇਬੇ ਨੂੰ ਪਕੌੜੇ ਪੁੱਛੇ ਨਹੀਂ, ਪਿਆਰ ਹੀ ਚਾਹੀਦਾ ਬੇਬੇ ਕਹਿੰਦੀ, ਤਾਂ ਮੈਂ ਪਿਆਰ ਪੁੱਛ ਰਹੀ। ਆਜੋ ਆਜੋ ਆ ਗਏ, ਜਲਦੀ ਆਜੋ, ਮੁੰਡੇ ਵਾਲੇ ਆ ਗਏ, ਆਜੋ। ਕੌਫੀ ਬਾਅਦ ਚ ਪੀ ਲਿਓ, ਆਜੋ। ਭੱਜ ਕੇ ਭੱਜ, ਤੇਲ ਕਿੰਨੇ ਚੋਣਾ ਵਾ?
ਤੇਲ ਚੋਣ ਵਾਲੀਆਂ ਓਏ ਹੈਗੀਆਂ।
ਚਲੋ ਆਜੋ ਆਜੋ ਓਏ।
ਉਹ ਪ੍ਰਾਹੁਣਿਆਂ ਲਈ ਆ। ਓਏ ਓਏ ਓਏ, ਕੀ ਉਹ ਪੈ- ਟੋਟੇ ਪੈ ਗਏ, ਟੁੱਟ ਕੇ ਪੈ ਗਏ ਓਏ।
ਓਏ ਓਏ,
ਮਿਲਣੀ ਵਾਲਿਆਂ ਲਈ ਤੁਸੀਂ ਕਿੱਧਰ ਪੈ ਗਏ?
ਆਏ ਓਏ।
ਦੂਜਾ ਕਿੱਧਰ ਗਿਆ? ਅਮਰਤ ਕਿੱਧਰ ਗਿਆ?
ਆਏ ਓਏ, ਸਮੈਲ ਜਾਣ ਕਰ।
ਆ ਜਾਓ ਆ ਜਾਓ। ਤੂੰ ਨਾਲ ਆਇਆ, ਤੈਨੂੰ ਸ਼ੰਗ ਲੱਗਾ ਉਹਨਾਂ ਦੇ ਨਾਲ ਆਇਆ ਤੁਰਿਆ ਆਉਂਦਾ। ਲਓ ਅੰਕਲ ਜੀ, ਅੱਗੇ ਲੈ ਜਾਓ ਟੋਕਰੀ ਖੋਲ ਕੇ, ਕੀਵੀ ਕੀ ਕੱਢ ਦਿੰਦੇ, ਬਾਕੀ ਅੰਦਰ ਰੱਖ ਦਿੰਦੇ ਆ।
ਗਾਹ ਗਾਂ ਤੇ ਆਏ।
ਕੀਵੀ ਕੱਢਣੀ ਆਏ। ਲਓ ਅੰਕਲ।
ਉਹਨਾਂ ਨੇ ਬੰਦੇ ਦੋਵੇਂ ਗਲਤ ਭੇਜਤੇ ਆ।
ਹਨਾ, ਸਾਨੂੰ ਕਿ ਫਲਾਂ ਦੀ ਟੋਕਰੀ ਅੰਦਰ ਰਖਾ ਲਓ। ਇਹ ਫਿਰ ਰਖਾਉਣ ਕਿਹੜੇ ਕਰਮਾਂ ਵਾਲੇ ਜਿਹੜੇ ਆ ਕਮਰੇ 'ਚ ਆ ਜਾਂਦੇ ਕਰਮਾਂ ਵਾਲੇ। ਤੂੰ ਕਰਮਾਂ ਵਾਲਾ।
ਹਾਂ ਨਹੀਂ ਬਹੁਤ ਬਹੁਤ ਕਿਤੇ
ਤੁਹਾਨੂੰ ਕਰਮਾਂ ਵਾਲੇ ਵੇਖੋ, ਤੁਹਾਨੂੰ ਲਿਆਂਦਾ ਮੈਂ ਇੱਧਰ।
ਸੂਟ ਕਿੱਡਾ ਸੋਹਣਾ ਪਾਇਆ ਲੈ ਭੈਣ ਸਾਡੀ ਨੇ, ਵਿਆਹ ਵਾਲੀ ਨੇ।
ਸੱਚੀ ਸੋਹਣਾ ਵਾ ਹੈ। ਮੈਂ ਸੋਹਣੀ ਲੱਗਦੀ ਪਈ ਸੱਚੀ?
ਸੱਚ ਹੁਣ ਲੱਗਦੀ ਸੋਹਣੀ, ਮੈਂ ਵਿਖਾ ਨਹੀਂ ਸਕਦਾ ਨਾ, ਬਹੁਤ ਸੋਹਣੀ ਲੱਗਦੀ ਪਈ ਆ।
ਨਹੀਂ, ਮੈਂ ਮਤਲਬ ਕਿ
ਨਹੀਂ ਭੈਣੇ ਬਹੁਤ। ਉਹ ਉਧਰ ਬੱਲ ਫੈਮਿਲੀ ਆ, ਬੀਬੀ ਉਹਨਾਂ ਨੂੰ ਮਿਲ ਕੇ ਆਏ ਆ।
ਫੋਟੋ ਨੂੰ ਕੋਈ ਰਹਿ ਨਾ ਜਾਵੇ, ਫੋਟੋ ਨੂੰ ਕੋਈ ਰਹਿ ਨਾ ਜਾਵੇ।
ਜਮਾ ਪਰਫੈਕਟ ਆ।
ਬੀ- ਬੀਬੀ ਸਾਹਮਣੇ ਵੇਖੋ, ਸਮਾਈਲ ਇੱਧਰ।
ਇੱਧਰ ਕੈਮਰਾ ਇੱਧਰ ਆ।
ਇੱਧਰ। ਓਏ ਇੱਕ ਵਾਰੀ ਤੇ ਮਿਲਦੇ ਆ, ਜਿਹੜਾ ਵੀਡੀਓ 'ਚ ਨਹੀਂ ਦੁਬਾਰਾ ਮਿਲਦੇ।
ਆ ਦੁਬਾਰਾ ਮਿਲ ਫਿਰ ਜਾ ਕੇ ਜਾ।
Good morning. ਹੋਰ ਠੀਕ ਠਾਕ?
ਨਹੀਂ, ਗੁੱਡ ਮਾਰਨਿੰਗ ਹੈ ਨਹੀਂ, ਇੱਕ ਵੱਜ ਗਿਆ।
ਗੁੱਡ ਆਫਟਰਨੂਨ। ਇੱਧਰ ਵੀ ਸਾਰੀ ਬੱਲ ਫੈਮਿਲੀ ਬੈਠੀ ਹੋਈ ਆ।
ਮੈਨੂੰ ਬੁਲਾਇਆ ਹੀ ਨਹੀਂ ਵੇਖੀ।
ਹਾਂ ਲੈ
ਮਾਤਾ ਜੀ ਅੱਗੇ ਚਲੋ ਦੂਜੀ ਵਾਰੀ ਫਿਰ।
ਚਲਾ ਜਾਓ, ਹੁਣ ਆਪਾਂ ਫੋਟੋ ਖਿਚਾਈਏ ਆਪਣੀ, ਆ ਜਾਓ।
ਇੱਧਰ ਦਿਖਾ ਦਿਓ ਵੀ ਬੱਲ ਫੈਮਿਲੀ।
ਅੱਜ ਨਹੀਂ ਕਹਿਣਾ ਭਾ ਮੈਨੂੰ ਸਕੂਲੋਂ ਆਇਆ, ਛੁੱਟੀ ਕਰਕੇ ਆਇਆ, ਠੀਕ ਆ? ਐਵੇਂ ਰੋਜ਼ ਰੋਜ਼ ਕਹਿ ਦਿੰਦੇ ਆ।
ਅੱਜ ਤੂੰ ਲੱਗੀ ਜਾਂਦਾ
ਤੇ ਆਪਾਂ ਆਪਾਂ ਸਾਰੀ ਜ਼ਿੰਦਗੀ ਨਹੀਂ ਲਾ ਸਕਦੇ ਆਪਾਂ, ਬਸ ਐਂ ਕਹ ਰਹੇ।
ਲੈ।
ਕਹਿੰਦਾ ਗਰਮੀ ਲੱਗਦੀ ਆ, ਆਪਾਂ ਨੂੰ ਨੀ ਲੱਗਦੀ, ਕੂਲੈਂਟ ਪਵਾਇਆ ਕੂਲੈਂਟ ਵੀਰੇ। ਐਡੇ ਮੋਟੇ ਸਵਾਲ ਲੈਂਦੇ ਤੁਸੀਂ, ਤੁਹਾਨੂੰ ਨਹੀਂ ਪਤਾ ਲੱਗਦਾ। ਇਹਦੇ ਭਾਜੀ ਨੂੰ ਪੁੱਛੋ ਗਰਮੀ ਕਿੰਨੀ ਆ। ਗਰਮੀ ਲੱਗਦੀ ਇਹਨੂੰ ਨੀ ਲੱਗਦੀ, ਤੈਨੂੰ ਕਿਹ ਥਾਂ ਲੱਗੀ ਜਾਂਦੀ ਫਿਰ?
ਗਰਮੀ ਹੈਗੀ ਤੇ ਲੱਗਣੀ ਆ।
ਹੈ
ਅੰਮ੍ਰਿਤ
ਤੇਰੇ ਕੂਲੈਂਟ ਪਿਆ ਹੈ ਨਾ ਅਮਰ, ਤੁਸੀਂ ਦੂਜਾ ਚਾਹ ਛਕਣੀ ਹਲੇ?
ਕੂਲੈਂਟ ਨਹੀਂ ਆ, ਦੂਸਰਾ ਡਰਮੀ ਕੂਲ ਪਾਊਡਰ ਲਾ ਕੇ ਆਇਆ ਏ।
ਆ ਜਾਓ, ਬਹਿ ਜਾਓ ਇੱਥੇ ਫਿਰ। ਆਵੇ ਬਾਈ ਹੁਣ ਚਾਹ ਛਕ, ਤੁਹਾਨੂੰ ਸਰਵ ਕਰ ਦਿੰਦੇ ਹੋ।
ਸਰਵ ਕਰਦੀ ਸਾਲਾ ਵੇਟਰ ਆ, ਉਹਨੂੰ ਕਹਿੰਦਾ ਸਰਵ ਕਰਦੀ ਨੂੰ।
ਸਰਵ ਕਰਦੀ ਚੰਗਾ, ਸਰਵ ਕਰਦੀ,
ਟੋਰ ਨਾਲ ਖੜੇ ਆ, ਇਹ ਤਾਂ ਖਾ ਪੀ ਕੇ ਖੜੇ ਆ। ਜਾ ਆਪਾਂ ਵੀ ਖਾ ਲਈਏ ਕੋ।
ਆ ਕਿੱਥੋਂ ਸਿੱਖ ਲਿਆ ਈ ਇਹਨੇ ਸਰ?
ਸ- ਦਸ ਦਿਨ ਲਾਏ ਵੇਟਰਾਂ ਨਾਲ, ਸਿੱਖ ਲਿਆ ਉਹਨਾਂ ਤੋਂ।
ਭਰਾਵਾ
ਇਹਨੂੰ ਕਹੀਏ ਤਾਂ ਸਰਵ ਕਰਦੀ।
ਨਹੀਂ ਨਹੀਂ ਸਹੀ ਏ, ਨਹੀਂ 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 ਸਹੀ ਏ। ਸਰਬ ਕਿਹਾ ਉਹਨੇ, ਇੰਗਲਿਸ਼ ਬੋਲੀ ਵਧੀਆ।
ਆਹੋ ਚਲੋ ਬੈਠੋ ਫਿਰ।
ਤੇ ਫਿਰ ਕਰ ਸਰਵ ਸਾਰਿਆਂ ਨੂੰ।
ਬਾਈ ਹੋਣੇ ਡੀਕਨ ਡਿਆ ਤੁਹਾਨੂੰ।
ਆਜੋ ਆਜੋ, ਬਹਿ ਜਾਓ, ਬਹਿ ਜਾਓ। ਬਹਿ ਗਏ? ਠੀਕ ਠਾਕ?
ਹਾਂ, ਸਾਰੇ ਠੀਕ।
ਆਜੋ। ਕਿਹੜਾ ਬਹਿ ਗਿਆ?
ਜਸਪਾਲ ਥੱਲੇ ਹੋਣਾ, ਥੱਲੇ ਥੱਲੇ ਵੇ ਥੱਲੇ।
ਉਹ ਜੇ ਬੈਠਾ ਹੋਣਾ ਦੀਂਦਾ ਨਹੀਂ ਇੱਥੇ ਕਿਤੇ ਬੈਠ, ਇੱਥੇ ਕਿਤੇ ਬੈਠਾ ਹੋਣਾ। ਉਹ ਦੀਂਦਾ ਨਹੀਂ ਇੱਥੇ ਕਿਤੇ ਬੈਠਾ।
ਓਏ ਆ ਰਿਹਾ ਬੋਲੋ ਲੈ।
ਕਿੱਥੇ ਜਸਪਾਲ? ਚਲੋ ਜਾਣ ਦੋ।
ਗੁਰਚਰਨ ਨੇ।
ਉਹਦੇ ਲਈ ਛੋਟਾ ਮੇਜ਼ ਲ ਓਏ, ਉਹਦੇ ਲਈ ਮੇਜ਼ ਛੋਟਾ ਲਵਾਉਣ ਲੱਗੇ ਜਸਪਾਲ ਲਈ, ਹੱਥ ਨਹੀਂ ਨਾ ਪੜਦੇ ਵਾਲੇ ਪਾਸੇ।
ਗੁਰਸ਼ਰਨ ਬਾਹਰ ਹੋ ਗਿਆ। ਮੈਂ
ਆਹੋ।
ਖੋਹਣੀ ਪੈ ਗਏ ਜੇ
ਮੈਂ ਇੱਥੇ ਰੱਖ ਦੇ ਇੱਥੇ।
ਪਲੇਟ ਪਲੇਟ ਚ ਸਿੱਧਾ ਖਾਣਾ ਲੈ, ਆਪ ਹੀ ਸਿਖਾ ਲਿਆ।
ਇੱਧਰ ਵੀਰ ਹੋਣੀ ਖੋਹਣੀ ਪੈ ਗਏ ਗੋਮੇ।
ਆ ਜਾਓ ਇੱਥੇ ਆ ਜਾਓ, ਜਿਹਨੇ ਖਾਣੇ ਆ ਜਾਓ ਹੁਣ। ਮਹੀਨਾ ਕੁ ਲਾਇਆ ਟੈਂਟ, ਮਹੀਨਾ ਕੁ ਟੈਂਟਾਂ ਨੇ ਲਾਇਆ ਤਾਂ ਹੈ।
ਰੱਖ ਰੱਖੇ ਨੇ ਆਪਦੇ ਹੱਥੇ ਆ।
ਇਹ ਸਨੋਵਰ ਦੀ ਪਹਿਲਾਂ ਤੋਂ ਪੁਰਾਣੀ ਆਦਤ ਹੈ, ਜਦੋਂ ਇਹਨੇ ਬਈ ਆਪ ਸਰਵ ਕਰਨ ਲੱਗ ਪਏ ਨਾ, ਸਮਝ ਜੋ ਤੇ ਉਦੋਂ ਇਹਨੇ ਨਾ ਚੰਗੇ ਚੰਗੇ ਪੀਸ ਆਪਦੇ ਲਈ ਕੱਢਣੇ ਆ
ਉਹ ਹਰਕਤਾਂ ਨਹੀਂ ਜਾਂਦੀਆਂ।
ਇਹ ਚ ਬੜੇ ਲੈਗ ਪੀਸ ਪਾਏ ਹੋਏ ਆ,
ਤੇ ਜਿਹੜੇ ਨਾ ਮਾੜੇ ਪੀਸ ਇਹਨੇ ਦੂਜਿਆਂ ਨੂੰ ਪਾਉਣੇ ਆ।
ਬੜੇ ਚ ਲੈਗ ਪੀਸ ਆ ਜਾਂ ਕੇ ਐਫ ਸੀ ਆਇਆ।
ਆ ਵੇਖੀ ਤੂੰ, ਆ ਵੇਖ ਉਹਨੂੰ ਉਹਨੂੰ ਸਮੋਸਾ ਹੀ ਪਾਟਾ ਰੱਖਤਾ ਵੇ।
ਸਾਡੇ ਵੀ ਆਪਣੇ ਵੀ ਇਹੀ ਆਊਗੀ।
ਯਾ ਆਪਣੇ ਦੀ ਕੀ ਪਤਾ ਕੀ ਆਉਣਾ।
ਕੁੜੀ ਨਹੀਂ ਆਉਣੀ ਆਪਣੀ ਵੇਚ ਤਾਂ।
ਕਿਉਂ ਨਹੀਂ ਆਉਣੀ? ਮੈਂ ਲੇਖ ਨਹੀਂ, ਪਾਣੀ ਦੀ ਕਿਹਾ ਉਹਨੂੰ, ਮੈਂ ਕਿਹਾ ਪਾਣੀ ਫੜਾ ਦੋ ਉਹਨੂੰ।
ਠੂਠੀ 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 ਵੇਖੀ। ਵਾਕਈ ਨਾਠ ਗਿਆ ਹੀ ਦੇਖਾ।
ਓਏ ਚੁੱਪ।
ਨਾਠ ਬੰਦੇ ਗਿਆ ਸੀਗਾ।
ਪਾਣੀ ਨਹੀਂ ਆਉਂਦਾ ਨਾ, ਮੇਕਅਪ ਖਰਾਬ ਹੋ ਜੂ ਬਾਈ, ਮੇਕਅਪ ਖਰਾਬ ਹੋ ਜੂ। ਮਾ- ਮਾਸੀ।
ਹਾਂਜੀ, ਕੀ ਹੋਇਆ ਜੀ ਭੈਣ ਜੀ?
ਕੁਛ ਨਹੀਂ, ਬਸ ਨਹੀਂ ਨਹੀਂ ਜੀ, ਭਾਵੁਕ ਹੋ ਗਏ ਸੀ।
ਮੇਕਅਪ ਲੈ ਗਿਆ ਸੀ? ਹਾਂ। ਮੈਂ ਕਿਹਾ ਰੋਵ ਨਾ, ਮੇਕਅਪ ਲੈਂਦਾ ਮਹਿੰਗਾ ਭਾਅ ਦਾ ਮੇਕਅਪ ਆ, ਸਮਝੀਦਾ ਹੁੰਦਾ ਵਾ।
ਗੁਰੂ ਮੈਨੂੰ ਤੇ ਟੈਨਸ਼ਨ ਹੁੰਦੀ ਜਦੋਂ ਮੇਰਾ ਵਿਆਹ ਹੋਣਾ ਨਾ, ਬੰਦਾ ਉੱਥੇ ਸ਼ਗਨ ਨੂੰ ਬੈਠਾ ਉਧਰ ਪੈ ਭਾਵੇਂ ਟੱਟੀ ਆ ਜੇ ਬੰਦਾ।
ਵਾਕਈ ਮੈਨੂੰ ਇਹ ਨਾ ਕਿ ਲਾਵਾ ਫੇਰੀ ਲੈਣ ਲੱਗੇ ਕਿ ਪੁੱਠਾ ਨਾ ਚੱਲ ਜਾਵੇ, ਤੈਨੂੰ ਟੱਟੀ ਨਹੀਂ ਆਉਂਦੀ ਵੈਸੇ। ਆਹ
ਓਏ ਵੀਡੀਓ ਬਣਾਈ ਜਾਂਦਾ।
ਆ ਬੰਦਾ ਵੇਖ ਲੋ ਕੀ ਟੈਨਸ਼ਨ, ਕਿੰਨੀ ਕਿੰਨੀ ਟੈਨਸ਼ਨ ਪਈ ਆ ਬੰਦੇ ਨੂੰ, ਕਿੰਨੀ ਟੈਨਸ਼ਨ
ਮੈਂ ਕੋਈ ਗਲਤ ਵੀ ਨਹੀਂ ਕਿਹਾ ਮੈਂ।
ਨਹੀਂ ਨਹੀਂ ਆਉਂਦੀ ਟੱਟੀ, ਕੋਈ ਨਾ। ਚਲੋ ਬਈ ਚਲੋ ਬਣਾ ਲੈ।
ਪਰਲੇ ਪਾਸੇ ਜਾਓ। ਹੈਗੀ ਮੇਰੀ ਨਹੀਂ ਹੋ ਗਿਆ।
ਤੇਰੀ ਲੋੜ ਹੈ ਨਹੀਂ।
ਹੋ ਗਿਆ, ਹੋ ਗਿਆ ਬੈਲੈਂਸ।
ਤੂੰ ਸ਼ਗਨ ਦਾ ਪਾਉਣੀ, ਤੇਰੀ ਕੀ ਲੋੜ ਆ? ਮੈਂ ਸ਼ਗਨ ਦਾ ਪਾਉਣੀ, ਤੇਰੀ ਕੀ ਲੋੜ ਆ? ਕਹਿੰਦਾ ਮੈਂ ਵੀ ਜਾਵਾਂ। ਚੱਲ ਮੋਟੇ ਜਾ ਫਿਰ।
ਮਾੜਾ ਜਿਹਾ ਦੂਜਾ ਖਿੱਚ ਲੈ ਇਕੱਠਾ। ਹਾਂ।
ਆਇਓ ਆਇਓ।
ਜਸਪਾਲ, ਤੂੰ ਤਾਂ ਲੰਘ ਗਿਆ, ਤੂੰ ਲੰਘ ਹੀ ਹੋਣਾ ਐਂਡੀ।
ਆਇਆ ਇੱਧਰ ਜਗ੍ਹਾ ਹੈਗੀ ਹੈ ਥੋੜੀ।
ਤੂੰ ਤਾਂ ਲੰਮੇ ਪੈ ਕੇ ਲੰਘ ਗਿਆ ਭਾਵੇਂ।
ਨਾਗਿਨ ਬਣ ਜਾ।
ਜਸਪਾਲ ਆ।
ਟੱਪਦੇ ਫਿਰਦੇ ਆ ਇਹਦਾ।
ਨਹੀਂ ਨਹੀਂ, ਉਹ ਆ ਗਿਆ, ਕਿੱਥੇ ਗਿਆ?
ਤਿਆਰੀ ਤਾਂ ਹਲੇ ਠਹਿਰ ਕੇ ਆ, ਰੋਟੀ ਪ੍ਰਸ਼ਾਦਾ ਛਕ ਕੇ ਜਾਣਗੇ ਸਭ।
ਠੀਕ ਆ ਜੀ, ਛਕ ਕੇ ਜਾਣਗੇ। ਓਕੇ ਜੀ।
ਸਤਿ ਸ਼੍ਰੀ ਅਕਾਲ। ਸੰਗਤ ਨੂੰ ਬੇਨਤੀ ਹੈ ਰੋਟੀ ਪ੍ਰਸ਼ਾਦਾ ਛਕ
ਛਕ ਕੇ ਜਾਇਓ। ਹਾਂਜੀ, ਆ ਗਏ।
ਕਿੱਥੇ ਸੀਗਾ? ਮੈਂ ਤਾਂ ਕਦੋਂ ਦੀ ਆਈ, ਤੂੰ ਹੀ ਨਹੀਂ ਦੱਸਿਆ।
ਅੱਛਾ। ਸ਼ਗਨ ਪੈਣ ਲੱਗਾ ਹੁਣ, ਪਾ ਲਓ ਸ਼ਗਨ।
ਚਲੋ ਚਲੋ।
ਹਾਏ ਜਦੋਂ ਜਦੋਂ ਤੇਰੇ ਨਾਲ ਗੁੱਸੇ ਹੋਇਆ ਮੈਂ, ਔਖੀ ਬੜੀ ਗੁੱਡੀਏ ਉਹ ਘੜੀ ਲੰਘਦੀ। ਪਿਆਰ ਤੇਰੇ ਦਾ ਵੀ ਕੋਈ ਮੁੱਲ ਨਾ ਪੈਣੇ, ਦੁਆਵਾਂ ਵਿੱਚ ਵੀਰ ਲਈ ਤੂੰ ਖੈਰ ਮੰਗਦੀ। ਹਾਏ ਕਿਨੇ ਫੜੀ ਬਾਂਹ, ਕਿਨੇ ਲੱਤਾਂ ਖਿੱਚੀਆਂ, ਸੰਧੂ ਭੁੱਲਦਾ ਨਹੀਂ ਸਭ ਕੁਝ ਯਾਦ ਰੱਖੂਗਾ। ਹਾਏ ਤੇਰੀਆਂ ਦੁਆਵਾਂ ਭੈਣੇ ਤੇਰੇ ਵੀਰ ਨੂੰ, ਇੱਕ ਦਿਨ ਕੱਖਾਂ ਤੋਂ ਬਣਾਉਣਾ ਲੱਖਾਂ ਦਾ। ਹਾਏ ਤੇਰੀਆਂ ਦੁਆਵਾਂ ਭੈਣੇ ਤੇਰੇ ਵੀਰ ਨੂੰ, ਇੱਕ ਦਿਨ ਕੱਖਾਂ ਤੋਂ ਬਣਾਉਣਾ ਲੱਖਾਂ ਦਾ। ਹਾਏ ਜਿੰਨੀ ਵਾਰੀ ਤੰਗ ਹੋਇਆ, ਜੇਬ ਵੱਲੋਂ ਨੰਗ ਹੋਇਆ, ਓਨੀ ਵਾਰੀ ਭੈਣੇ ਤੂੰ ਆ ਨਾਲ ਆ ਖੜੀ। ਹੋ ਤੇਰੀ ਭੁੱਲਦੀ ਨੀ ਗੱਲ ਜਿਹੜੀ ਆਖੀ ਸੀ ਤੂੰ ਕੱਲ, ਮੇਰਾ ਬਣ ਕੇ ਭਰਾ ਮਾਂ ਨੂੰ ਤੰਗ ਨਾ ਕਰੀ। ਰਹਿੰਦਾ ਮਾੜਿਆਂ ਕੰਮਾਂ ਤੋਂ ਮੈਨੂੰ ਸਦਾ ਰੋਕਦਾ, ਗੁੱਟ ਵਿੱਚ ਦਿੱਤਾ ਕੜਾ ਤੇਰੇ ਹੱਥਾਂ ਦਾ। ਹਾਏ ਤੇਰੀਆਂ ਦੁਆਵਾਂ ਭੈਣੇ ਤੇਰੇ ਵੀਰ ਨੂੰ, ਇੱਕ ਦਿਨ ਕੱਖਾਂ ਤੋਂ ਬਣਾਉਣਾ ਲੱਖਾਂ ਦਾ। ਹਾਏ ਤੇਰੀਆਂ ਦੁਆਵਾਂ ਭੈਣੇ ਤੇਰੇ ਵੀਰ ਨੂੰ, ਇੱਕ ਦਿਨ ਕੱਖਾਂ ਤੋਂ ਬਣਾਉਣਾ ਲੱਖਾਂ ਦਾ।
ਗਲਤ ਆ ਬੰਦੇ ਜੀ।
ਉਹ ਆ ਨਹੀਂ ਸਕਦੇ ਇੱਥੇ ਤੇ ਉੱਥੇ ਖਿੱਚ ਦੇ ਫੋਟੋ।
ਲਓ ਵੀ ਪਾਓ ਰਿੰਗ ਹੁਣ।
ਪਾਓ ਰਿੰਗ ਪਾਓ।
ਇਹ ਜਸਪਾਲ ਨੂੰ ਤਾਂ ਹੋਰ ਸੁਣਾਉਣ ਨੂੰ ਕਿਹਾ ਸੀ, ਤਲਾ ਫੇਰ ਪਾਇਆ ਨਾਲ ਹੀ ਬਗੈਰ।
ਰੋਣਾ ਨਹੀਂ ਕੋਈ ਨਾ ਯਾਰ।
ਇਹਨੇ ਸ਼ਗਨ ਨਹੀਂ ਪਾਇਆ ਸਾਨੂੰ।
ਹੈ ਹੀ ਨਹੀਂ।
ਦਸ ਦਸ ਰੁਪਏ ਪਾ ਦੋ ਭਾਵੇਂ।
ਆਹ ਭੈਣ ਜੀ ਇੱਧਰ ਖੜੀ ਆ, ਅਮੀਰ ਲੱਗਦੀ ਆ।
ਹਾਂ, ਖੋਸਾ ਪਰਿਵਾਰ ਹੀ ਆ।
ਮੋਟੀ ਸਾਮੀ ਆ, ਪਿੱਛੇ ਇੱਕ ਖੜਾ ਇਹਨਾਂ ਦਾ।
ਪਾਇਓ ਸ਼ਗਨ ਥੋੜਾ, ਦਸ ਦਸ ਹੀ ਪਾ ਦੋ। ਨਹੀਂ ਖਾਣੀ ਆਏ ਬਈ।
ਖਾਲੀ ਕਾਹਦੇ ਹੋ ਗਏ?
ਖਾਣੀ ਆਏ, ਖਾਣੀ ਆਏ ਕੋਸੇ ਕੇ ਖਾਣਾ ਆਏ ਨਾ।
ਗੱਲਾਂ।
ਤੂੰ ਹਜੇ ਆਪਣੇ ਤੂੰ ਆਪਣੇ ਨਾਲ, ਤੂੰ ਉਹਨਾਂ ਨਾਲ ਨਹੀਂ ਗੱਲ ਕਰ, ਆਪਣੇ ਨਾਲ ਗੱਲ ਕਰ। ਤੂੰ ਪਾ ਦੇ ਸ਼ਗਨ।
ਦਿੰਦੇ ਨਹੀਂ ਪਏ ਯਾਰ।
ਤੂੰ ਪਾ ਦੇ। ਇੱਜ਼ਤ ਰੱਖ ਲਈ, ਤੂੰ ਪਾ ਦੇ।
ਉਧਰ ਇੱਕ ਸਾਰੀਆਂ ਭੈਣ ਜੀਆਂ ਇਕੱਠੀਆਂ ਬੈਠੀਆਂ, ਉਹ ਦੇਖ ਰਾਜਵੀਰ ਕੌਰ ਬੈਠੇ ਹੋਏ ਆ, ਰਾਜਵੀਰ ਕੌਰ ਬੱਲ, ਰਜਵੰਤ ਕੌਰ, ਗੁਰਮੀਤ ਕੌਰ, ਤੇ ਚਾਚੀ ਤੇਰਾ ਨਾਂ ਕੀ?
ਰਜਵੰਤ ਕੌਰ, ਹਰਜੀਤ ਕੌਰ ਸ਼ਿੰਦਰਪਾਲ।
ਸ਼ਿੰਦੋ, ਸ਼ਿੰਦੋ ਵੀ ਬੈਠੀ ਵਿੱਚ।
ਅੱਗਾ C I D man member, C I D ਦੇ C I D man member ਵੀ ਬੈਠੇ ਆਪਣੇ।
ਨਾਲ ਹਰਜੀਤ ਕੌਰ। ਉਹ ਸੀਆਈਡੀ ਬੈਠੇ ਵਿੱਚ।
ਤੇ ਆਹ ਸੀਆਈਡੀ ਵਾਲੇ ਅੱਜ ਤੱਕ ਵਾਲੇ।
ਸਾਰੇ ਪਿੰਡ ਦੀ ਗਲੀ ਦੀ ਖਬਰ ਵਿੱਚ। ਸਾਡੀ ਬੀਬੀ ਕੀ ਹੋਇਆ? ਮੈਂ ਸੁਣਿਆ ਅੱਜ ਆਪਾਂ ਡਿੱਗ ਪਏ ਉੱਥੇ ਨਗਰ ਕੀਰਤਨ ਤੇ। ਉਹ ਸਰੋਵਰ ਉਹਨਾਂ ਦੇ ਘਰੇ ਚਲ ਗਿਆ।
ਮੈਂ ਚਲ ਗਿਆ ਲੜਨ, ਬੇਬੇ ਸੁੱਟਤੀ ਸਾਡੀ।
ਓ ਮਾਈ ਗॉड। ਆ ਆ ਇਧਰ ਇੱਕ, ਹਾਂਜੀ।
ਹਾਂਜੀ, ਪਾ ਸ਼ਗਨ ਜਲਦੀ।
ਇਹ ਜਿਹੜਾ ਆ, ਉਰੇ ਆ ਓਏ, ਉਰੇ ਆ ਛੇਤੀ।
ਇਧਰ ਆ, ਉਰੇ ਆ।
ਇਹਨਾਂ ਨੇ ਭਾਜੀ ਤੋਂ ਸੌ ਸੌ ਰੁਪਈਆ ਲਿਆ ਭਾਈ, ਆਪਦਾ ਨਹੀਂ ਲਿਆਂਦਾ ਇਹਨਾਂ ਨੇ, ਅਸੀਂ ਨਹੀਂ ਇਹਨਾਂ ਨੂੰ।
ਸ਼ਗਨ ਮੰਗ।
ਭਰਾਵਾ ਭਾਜੀ ਨੂੰ
ਸ਼ਗਨ ਕਿੱਥੋਂ ਮੰਗ ਕੇ ਲਾਏ ਇਹਨਾਂ ਨੇ?
ਭਾਈ ਆਪਣੇ ਤੋਂ।
ਭਾਜੀ ਨੂੰ ਬੱਜੇ ਦਿੱਤੇ ਆ, ਭਾਜੀ ਨੂੰ ਬੱਜੇ ਦਿੱਤੇ ਆ।
ਤੇ ਫਾਇਦਾ ਕੀ ਹੋਇਆ ਸ਼ਗਨ ਪਾਉਣ ਦਾ?
ਉਹ ਯਾਰ, ਉਹ ਨਾ
ਭਾਜੀ ਕਿੱਥੇ ਪੁੱਛ ਲੈਨੇ ਭਾਜੀ।
ਆ ਜਾਓ ਭਾਈ।
ਭਾਜੀ ਕੋਲ ਨਵੇਂ ਨਵੇਂ ਨੋਟਾਂ ਦੀ ਗੁੱਤੀ ਸੀ, ਗੁੱਟੀ ਸੀ, ਉਹਦੇ ਚ ਲੈ।
ਇਹ ਆ ਰਿਹਾ ਜੀ ਗੋਪੀ ਅਮਰੀਕਾ ਵਾਲਾ।
ਗੋਪੀ ਅਮਰੀਕਾ ਵਾਲਾ ਆ ਰਿਹਾ।
ਇਹ ਆ ਰਿਹਾ ਵੀਰ ਜੀ ਟਰਾਲਿਆਂ ਦਾ ਮਾਲਕ।
ਸ਼ਗਨ ਪਾਇਆ?
ਸ਼ਗਨ ਪਾਇਆ ਪੰਜ ਪੰਜ ਸੌ, ਵੈਰੀ ਗੁੱਡ, ਮੈਨੂੰ ਬਹੁਤ ਵਧੀਆ ਬੰਦਾ ਲੱਗਦਾ।
ਹਾਂ, ਫੇਰ ਠੀਕ, ਗੁੱਡ ਗੁੱਡ। ਆ ਜਾਓ ਫੇਰ, ਨੇੜੇ ਆ ਜਾਓ।
ਕਮ ਔਨ, ਸਾਨੂੰ ਵੀ ਪਾਸ ਸਨੋਵਰ ਬੈਠੀ ਮੇਰੀ wife, Sanovar wife Sandhu family member ਨਵੀਂ। ਥੋੜੀ ਦਾੜੀ ਦੂੜੀ ਮੈਂ ਕਰਾਉਣ ਵਾਲੀ ਵੀ।
ਤੇ ਜੋ ਪੈਰਾ ਕੇ ਪੈਟਾ ਕਰ ਮੈਟਾ ਕਰ ਕਰ ਕੀ ਹੁੰਦਾ। ਲਓ ਜੀ, ਸ਼ਗਨ ਬਹੁਤ ਇਕੱਠਾ ਹੋ ਗਿਆ ਸਾਨੂੰ।
ਤੇ ਉਹ ਬਹਿੰਦਾ ਚ ਨਹੀਂ ਦਿੰਦਾ ਥੱਲੇ
ਆ ਫੜਾ।
ਭਰਾ ਨੇ ਜੁੱਤੀ ਗਿਫਟ ਕੀਤੀ ਸਨੋਵਰ ਨੂੰ।
ਹੈ।
ਮਾਸਟਰ ਸਲੀਮ ਵਾਲੀ ਨਾ ਹੋ ਜਾਏ ਕਿਤੇ।
ਆ ਸਟੇਜ ਹੀ ਡਿੱਗ ਪਏ ਯਾਰ,
ਤੇ ਡੇਢ ਭਾਈ ਉਹ ਥੱਲੇ, ਓਏ ਤੂੰ ਥੱਲੇ ਜਾ ਲੈ, ਚਾਹ ਥੱਲੇ ਜਾ ਕੇ ਪੀਓ। ਪਤਾ ਨੀ ਕਿੱਥੋਂ ਆ ਜਾਂਦੇ ਆ।
ਵਜਨ ਤੇਰਾ ਚਾਹ ਦਾ ਹੀ ਬਹੁਤ ਆ।
ਲੋ, ਸਤਿ ਸ਼੍ਰੀ ਅਕਾਲ ਜੀ।
ਇਹ ਚਾਹ ਨਹੀਂ ਆ।
ਰਿੰਗ ਪੈਣ ਲੱਗੀ ਸਾਡੇ ਦੋਵਾਂ ਦੇ, ਮੇਰੀ ਤੇ ਗੁੱਗੂ ਦੇ।
ਦੂਜੂ ਬਣੇ ਲੱਤ ਲੱਤ।
ਹਾਲ ਹਾਲ ਆਪਣੇ ਇਹੀ ਆ ਵੈਸੇ, ਹਾਲ ਆਪਣੇ ਇਹੀ ਆ ring ceremony ਵਾਲਾ। ਚੱਲੇ
ਇੱਕ ਮਿੰਟ, ਆ ਵੀ ਸਹੀ ਕਰ।
ਕੰਮਣੀ ਵੀ ਚੈੱਕ ਕਰ। ਰੈਡੀ ਵੱਡੇ ਬਾਈ? ਪਹਿਲਾਂ ਹੱਥ ਖੋਲੋ, ਠੀਕ ਹੈ? ਫਿਰ ਐਕਟਿਵ ਵਾਲ ਵਨ ਸਟਾਰਟ ਖੋਲੋ। ਦੇਖਿਆ ਕਿ ਜਵਾਲ ਚੈੱਕ ਕਰੀ।
ਹਾਲਾ ਓਕੇ।
ਐ ਤਾਂ ਸਹੀ ਆ।
ਪਾਰੇ ਪਾਰੇ ਸਨੈਪ ਪਾਰੇ, ਨਿਊ ਕਪਲ ਦੀ ਪਾਰੇ ਸਨੈਪ ਕੁੜੀਆਂ ਨੂੰ।
Congratulation sister.
ਇਹ ਕੰਗ੍ਰੈਚੁਲੇਸ਼ਨ ਸਿਸਟਰ। ਲਓ ਜੀ, ਰੋਟੀ ਲੱਗ ਗਈ। ਉਧਰ ਬਲ ਪਰਿਵਾਰ ਰੋਟੀ ਨੂੰ ਹੋ ਗਿਆ।